ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਦੁੱਧ ਵਿੱਚ ਮੁਲਤਾਨੀ ਮਿੱਟੀ ਮਿਲਾ ਕੇ ਪਿੱਤ ਵਾਲੀ ਜਗ੍ਹਾ ਤੇ ਲੇਪ ਲਗਾ ਕਰਨ ਨਾਲ ਪਿੱਤ ਤੋਂ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਦੋ, ਦਾਲ ਬਣਾਉਂਦੇ ਹੋਏ ਤਾਂ ਉਸ ਨੂੰ ਬਣਾਉਂਦੇ ਸਮੇਂ ਉਸ ਵਿੱਚ ਪਿਆਜ਼ ਬਿਨਾਂ ਕੱਟੇ ਹੀ ਪਾਓ ਅਤੇ ਪਿਆਜ਼ ਵਿੱਚ ਤੜਕਾ ਨਾ ਲਗਾਓ। ਇਸ ਤਰ੍ਹਾਂ ਦਾਲ ਖਾਣ ਵਿੱਚ ਬਹੁਤ ਹੀ ਸਵਾਦ ਬਣਦੀ ਹੈ। ਨੰਬਰ ਤਿੰਨ, ਪਲਕਾਂ ਉੱਪਰ ਪਲਕਾਂ ਉੱਪਰ ਵੈਸਲੀਨ ਲਗਾਉਣ ਨਾਲ ਉਹਨਾਂ ਦੀ ਗਰੋਥ ਬਹੁਤ ਹੀ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ। ਰਾਤ ਨੂੰ ਸੌਣ ਤੋਂ ਪਲਕਾਂ ਉੱਪਰ ਚੰਗੀ ਤਰ੍ਹਾਂ ਨਾਲ ਵੈਸਲੀਨ ਲਗਾਓ ਅਤੇ ਸਵੇਰੇ ਉੱਠ ਕੇ ਚੰਗੀ ਤਰ੍ਹਾਂ ਨਾਲ ਧੋ ਲਓ। ਇਸ ਦੀ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਬਹੁਤ ਹੀ ਜਲਦੀ ਇਸ ਦਾ ਬਹੁਤ ਹੀ ਵਧੀਆ ਨਤੀਜਾ ਦੇਖਣ ਨੂੰ ਮਿਲੇਗਾ। ਨੰਬਰ ਚਾਰ, ਸੂਜੀ ਦਾ ਹਲਵਾ ਬਣਾਉਣ ਸਮੇਂ ਜੇਕਰ ਉਸ ਦਾ ਰੰਗ ਜ਼ਿਆਦਾ ਕਾਲਾ ਹੋ ਜਾਵੇ ਤਾਂ ਉਸ ਨੂੰ ਦੁੱਧ ਪਾ ਦਿਓ। ਉਸ ਦੀ ਮਦਦ ਨਾਲ ਹਲਵੇ ਦਾ ਰੰਗ ਸਾਫ਼ ਹੋ ਜਾਵੇਗਾ ਅਤੇ ਦੇਖਣ ਵਿੱਚ ਵੀ ਸੋਹਣਾ ਲੱਗੇਗਾ। ਨੰਬਰ ਪੰਜ, ਦਾਲਚੀਨੀ ਦੇ ਬਾਰੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਹ ਸਰੀਰ ਦੀ ਗਿਰਾਵਟ ਨੂੰ ਵਧਾਉਣ ਦਾ ਕੰਮ ਕਰਦੀ ਹੈ ਅਤੇ ਇਹ ਔਰਤਾਂ ਦੇ ਪੀਰੀਅਡਸ ਨੂੰ ਨਿਯਮਿਤ ਕਰਨ ਦਾ ਵੀ ਕੰਮ ਕਰਦੀ ਹੈ। ਇਸ ਦੇ ਲਈ ਤੁਹਾਨੂੰ ਦਾਲਚੀਨੀ ਨੂੰ ਪੀਸ ਕੇ ਇੱਕ ਕੱਪ ਵਿੱਚ ਪਾ ਲਓ ਅਤੇ ਇਸ ਵਿੱਚ ਉਬਲਿਆ ਹੋਇਆ ਪਾਣੀ ਮਿਲਾਓ। ਇਸ ਦੇ ਨਾਲ ਤੁਸੀਂ ਇਸ ਵਿੱਚ ਸ਼ਹਿਦ ਜਾਂ ਫਿਰ ਸ਼ੱਕਰ ਮਿਲਾ ਕੇ ਵੀ ਲੈ ਸਕਦੇ ਹੋ। ਇਸ ਦਾ ਸੇਵਨ ਰੋਜ਼ਾਨਾ ਕਰਨ ਨਾਲ ਤੁਹਾਨੂੰ ਕਾਫੀ ਜ਼ਿਆਦਾ ਫਾਇਦਾ ਮਿਲੇਗਾ। ਨੰਬਰ ਛੇ, ਆਟੇ ਨੂੰ ਗੁੰਨਣ ਸਮੇਂ ਜੇਕਰ ਉਸ ਵਿੱਚ ਤੁਸੀਂ ਅੱਧਾ ਦੁੱਧ ਅਤੇ ਅੱਧਾ ਪਾਣੀ ਪਾ ਕੇ ਗੁੰਨ ਲਓ ਤਾਂ ਇਸ ਦੀ ਮਦਦ ਨਾਲ ਰੋਟੀ ਬਹੁਤ ਹੀ ਜ਼ਿਆਦਾ ਨਰਮ ਅਤੇ ਸਵਾਦ ਬਣੇਗੀ। ਨੰਬਰ ਸੱਤ, ਬੱਚਿਆਂ ਨੂੰ ਇੱਕ ਅਤੇ ਵੱਡਿਆਂ ਨੂੰ ਦੋ ਛੁਹਾਰੇ ਢਾਈ ਸੌ ਗ੍ਰਾਮ ਮਿਲੀਲੀਟਰ ਪਾਣੀ ਵਿੱਚ ਉਬਾਲ ਕੇ ਰੋਜ਼ਾਨਾ ਰਾਤ ਨੂੰ ਖਵਾਉਣਾ ਅਤੇ ਉੱਪਰ ਦੀ ਦੁੱਧ ਪਿਲਾਉਣ ਨਾਲ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਅੱਠ, ਜੇਕਰ ਕੁੱਤੇ ਨੂੰ ਕੁੱਤੇ ਨੇ ਕੱਟ ਲਿਆ ਹੋਵੇ ਤਾਂ ਸ਼ੱਕਰ ਅਤੇ ਪਿਆਜ਼ ਦਾ ਰਸ ਵਿੱਚ ਸ਼ਹਿਦ ਮਿਕਸ ਕਰਕੇ ਲੇਪ ਲਗਾਓ। ਇਸ ਦੀ ਮਨ ਨਾਲ ਜ਼ਖਮ ਜਲਦੀ ਭਰ ਜਾਵੇਗਾ ਅਤੇ ਆਰਾਮ ਵੀ ਜਲਦੀ ਆ ਜਾਵੇਗਾ। ਨੰਬਰ ਨੌ, ਦੋ ਪੱਕੇ ਹੋਏ ਕੇਲੇ ਚੀਨੀ ਦੇ ਨਾਲ ਕੁਝ ਦਿਨ ਤੱਕ ਹਰ ਰੋਜ਼ ਖਾਣ ਨਾਲ ਔਰਤਾਂ ਨੂੰ ਕਦੇ ਵੀ ਲਕੋਰੀਆ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਦਸ, ਸਿੰਗ ਨੂੰ ਪਾਣੀ ਵਿੱਚ ਪਾ ਕੇ ਜੇਕਰ ਉਸ ਨੂੰ ਉਬਾਲ ਲਓ ਤਾਂ ਫਿਰ ਉਸ ਨੂੰ ਠੰਡਾ ਕਰਕੇ ਉਸ ਦਾ ਕਾੜ੍ਹਾ ਕਰ ਲਓ। ਇਸ ਨਾਲ ਦੰਦਾਂ ਵਿੱਚ ਹੋ ਰਹੇ ਦਰਦ ਠੀਕ ਹੋ ਜਾਵੇਗਾ ਅਤੇ ਨਾਲ ਹੀ ਕਾੜਾ ਵੀ ਬਹੁਤ ਹੀ ਬਾਹਰ ਸੋਰੀ ਕੀੜਾ ਵੀ ਬਾਹਰ ਨਹੀਂ ਨਿਕਲੇਗਾ। ਨੰਬਰ ਗਿਆਰਾਂ, ਹਰੀਆਂ ਸਬਜ਼ੀਆਂ ਦਾ ਜ਼ਿਆਦਾ ਸੇਵਨ ਕਰਨ ਨਾਲ ਡਿਪਰੈਸ਼ਨ ਕਦੇ ਵੀ ਨਹੀਂ ਹੁੰਦਾ ਅਤੇ ਇਮਿਊਨ ਸਿਸਟਮ ਵੀ ਮਜ਼ਬੂਤ ਹੁੰਦਾ ਰਹਿੰਦਾ ਹੈ। ਨੰਬਰ ਬਾਰਾਂ, ਜੇਕਰ ਨੱਕ ਵਿੱਚ ਬਹੁਤ ਹੀ ਜ਼ਿਆਦਾ ਖੂਨ ਆ ਰਿਹਾ ਹੋਵੇ ਤਾਂ ਆਪਣੇ ਨੱਕ ਉੱਪਰ ਠੰਡੇ ਪਾਣੀ ਦੀ ਧਾਰ ਬੰਨ੍ਹ ਕੇ ਪਾਣੀ ਸ਼ੁਰੂ ਕਰ ਦਿਓ ਜਾਂ ਫਿਰ।
ਜਾਂ ਫਿਰ ਲਗਾਤਾਰ ਪਾਣੀ ਦੇ ਛਿੱਟੇ ਮਾਰੋ, ਇਸ ਨਾਲ ਖੂਨ ਨਿਕਲਣਾ ਬੰਦ ਹੋ ਜਾਵੇਗਾ। ਨੰਬਰ ਤੇਰਾਂ, ਰੋਗਾਂ ਨਾਲ ਰੋਗਾਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਣ ਲਈ ਆਂਵਲੇ ਦਾ ਸੇਵਨ ਹਰ ਰੋਜ਼ ਕਰਨਾ ਚਾਹੀਦਾ ਹੈ। ਨੰਬਰ ਚੌਦਾਂ, ਜੇਕਰ ਤੁਸੀਂ ਦੁੱਧ ਵਿੱਚ ਹਲਦੀ ਤੇ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਪੀਓ ਤਾਂ ਇਸ ਦੀ ਮਦਦ ਨਾਲ ਸਰੀਰ 'ਤੇ ਲੱਗੀ ਹੋਈ ਸਾਰੀ ਅੰਦਰੂਨੀ ਸੱਟ ਵੀ ਜਲਦੀ ਠੀਕ ਹੋ ਜਾਏਗੀ, ਤੁਹਾਨੂੰ ਆਰਾਮ ਵੀ ਮਿਲੇਗਾ। ਨੰਬਰ ਪੰਦਰਾਂ, ਜ਼ਹਿਰੀਲੇ ਜੰਤੂਆਂ ਦੇ ਕੱਟਣ ਨਾਲ ਜਾਮਣ ਦੇ ਪੱਤਿਆਂ ਦਾ ਰਸ ਪੀਣਾ ਚਾਹੀਦਾ, ਇਸ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਹੈ। ਨੰਬਰ ਸੋਲਾਂ, ਚਾਹ ਪੀਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਇਸ ਤਰ੍ਹਾਂ ਸਾਡੀ ਤੰਤਰ ਸ਼ਕਤੀ ਬਹੁਤ ਹੀ 'ਤੇ ਬੁਰਾ ਅਸਰ ਪੈਂਦਾ, ਜਿਸ ਕਾਰਨ ਸਾਡੇ ਸਰੀਰ ਦੇ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਇੱਕ ਹਰੜ ਦਾ ਸੇਵਨ ਹਰ ਰੋਜ਼ ਕਰਨ ਨਾਲ ਇਨਸਾਨ ਦੀ ਬਹੁਤ ਉਮਰ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਕੋਈ ਵੀ ਸਬਜ਼ੀ ਨੂੰ ਚੰਗੀ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਉਸ ਨੂੰ ਹਮੇਸ਼ਾ ਲਿਫਾਫੇ ਵਿੱਚ ਪਾ ਕੇ ਉਸ ਦੀ ਗੰਢ ਬੰਨ੍ਹ ਕੇ ਉਸ ਦੀ ਮਦਦ ਨਾਲ ਕਈ ਦਿਨਾਂ ਤੱਕ ਖਰਾਬ ਨਹੀਂ ਹੋਵੇਗੀ। ਨੰਬਰ ਉੱਨੀ, ਘਿਓ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਬੁੱਲ੍ਹਾਂ ਅਤੇ ਧੁੰਨੀ ਦੇ ਆ 'ਤੇ ਲਗਾਉਣ ਨਾਲ ਬੁੱਲ੍ਹ ਫਟਣੋਂ ਬੰਦ ਹੋ ਜਾਂਦੇ ਹਨ। ਨੰਬਰ ਵੀਹ, ਜੇਕਰ ਤੁਸੀਂ ਲੱਸੀ ਪੀਣੀ ਪਸੰਦ ਕਰਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਕਾਲਾ ਨਮਕ ਤੇ ਕਾਲੀ ਮਿਰਚ ਪਾ ਕੇ ਜ਼ਰੂਰ ਪੀ ਲਓ। ਇਸ ਤਰ੍ਹਾਂ ਕਰਨ ਨਾਲ ਅਸੀਂ ਇਹ ਸਵਾਦੀ ਲੱਗਦੀ ਹੈ ਤੇ ਨਾਲ ਹੀ ਇਹ ਸਰੀਰ ਨੂੰ ਠੰਡਕ ਵੀ ਦਿੰਦੀ ਹੈ। ਨੰਬਰ ਇੱਕੀ, ਇਸ ਵੱਧਦੀ ਉਮਰ ਤੋਂ ਬਾਅਦ ਮੇਥੀ ਦਾਣੇ ਦੀ ਫੱਕੀ ਖਾਣ ਲੈਣ ਨਾਲ ਸਰੀਰ ਦੇ ਜੋੜ ਮਜ਼ਬੂਤ ਬਣ ਰਹਿੰਦੇ ਹਨ। ਇਸ ਨਾਲ ਮੋਟਾਪਾ ਤੱਕ, ਬਲੱਡ ਸ਼ੂਗਰ, ਬਲੱਡ ਪ੍ਰੈਸ਼ਰ ਅਤੇ ਗਠੀਏ ਵਰਗਿਆਂ ਰੋਗਾਂ ਤੋਂ ਬਚਿਆ ਜਾ ਸਕਦਾ ਹੈ। ਨੰਬਰ ਬਾਈ, ਅਕਲਮੰਦ ਬੰਦੇ ਦੀ ਹੋਂਦ ਅਸਲੀ ਸੋਹਣੀ ਵਰਗੀ ਸੋਨੇ ਵਰਗੀ ਹੁੰਦੀ ਹੈ। ਉਹ ਜਿੱਥੇ ਵੀ ਜਾਂਦਾ ਹੈ, ਲੋਕ ਉਸ ਦੀ ਕਦਰ ਕਰਦੇ ਹਨ। ਨੰਬਰ ਤੇਈ, ਮੇਥੀ ਦੇ ਲੱਡੂ ਖਾਣ ਨਾਲ ਹੱਥ, ਪੇਟ ਅਤੇ ਜੋੜਾਂ ਦੇ ਦਰਦ ਤੋਂ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਚੌਵੀ, ਘਰ ਵੱਡਾ ਹੋਵੇ ਜਾਂ ਫਿਰ ਛੋਟਾ, ਜੇ ਘਰ ਵਿੱਚ ਮਿਠਾਸ ਹੋਵੇ ਤਾਂ ਘਰ ਵਿੱਚ ਇਨਸਾਨ ਤਾਂ ਕੀ ਕੀੜੀਆਂ ਵੀ ਨਹੀਂ ਆਉਂਦੀਆਂ। ਨੰਬਰ ਪੱਚੀ, ਅਲਸੀ ਦੇ ਬੀਜਾਂ ਦੇ ਨਾਲ ਦੋ ਅਖਰੋਟ ਖਾ ਲੈਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਛੱਬੀ, ਖੁਸ਼ ਰਹਿਣਾ ਇੱਕ ਹੀ ਮੰਤਰ ਹੈ, ਆਪਣੇ ਤੋਂ ਇਲਾਵਾ ਹੋਰ ਕਿਸੇ 'ਤੇ ਉਮੀਦ ਨਾ ਰੱਖੋ। ਨੰਬਰ ਸਤਾਈ, ਪੈਸੇ ਤਾਂ ਅਨਾ ਵੈਸੇ ਤਾਂ ਅਨਾਰ ਬਹੁਤ ਹੀ ਸਾਰਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ, ਪਰ ਕੁਝ ਲੋਕਾਂ ਲਈ ਨੁਕਸਾਨਦਾਇਕ ਵੀ ਹੋ ਸਕਦਾ ਹੈ। ਦਰਅਸਲ ਅਨਾਰ ਦੀਆਂ ਜ਼ਿਆਦਾ ਸੇਵਨ ਕਰਨ ਨਾਲ ਡਾਇਰੀਆ ਦੀ ਬਿਮਾਰੀ ਹੋ ਸਕਦੀ ਹੈ। ਜਿਸ ਲੋਕਾਂ ਨੂੰ ਦਸਤ ਦੀ ਸਮੱਸਿਆ ਹੈ ਦਸਤ ਦੀ ਸਮੱਸਿਆ, ਉਹਨਾਂ ਨੂੰ ਅਨਾਰ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਨੂੰ ਸਕਿਨ ਇਨਫੈਕਸ਼ਨ ਹੈ, ਉਹਨਾਂ ਨੂੰ ਵੀ ਅਨਾਰ ਦਾ ਸੇਵਨ ਨਹੀਂ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਨੰਬਰ ਅਠਾਈ, ਜਦੋਂ ਘਰ ਵਿੱਚ ਇੱਕ ਦੂਜੇ ਨਾਲ ਤੁਲਨਾ ਸ਼ੁਰੂ ਹੋ ਜਾਂਦੀ ਹੈ, ਉੱਥੇ ਅਪਮਾਪਣ ਖਤਮ ਆਪਣਾਪਨ ਖਤਮ ਹੋ ਜਾਂਦਾ ਹੈ। ਨੰਬਰ ਉਨੱਤੀ, ਸਰਦੀਆਂ ਵਿੱਚ ਸਿਰ ਦਰਦ ਦੀ ਸ਼ਿਕਾਇਤ ਰਹਿੰਦੀ ਹੈ ਤਾਂ ਦੁੱਧ ਵਿੱਚ ਜਾਇਫਲ ਮਿਲਾ ਕੇ ਮੱਥੇ ਉੱਪਰ ਲੇਪ ਕਰੋ, ਆਰਾਮ ਮਿਲੇਗਾ।
ਨੰਬਰ ਤੀਹ, ਸਹੀ ਕਰਮ ਉਹੀ ਨਹੀਂ ਜਿਸ ਦਾ ਨਤੀਜਾ ਹਮੇਸ਼ਾ ਸਹੀ ਹੋਵੇ, ਬਲਕਿ ਸਹੀ ਕਰਮ ਉਹ ਹੁੰਦਾ ਹੈ ਜਿਸ ਦਾ ਉਦੇਸ਼ ਕਦੇ ਗਲਤ ਨਾ ਹੋਵੇ। ਨੰਬਰ ਇਕੱਤੀ, ਭੋਜਨ ਕੱਲੇ ਤੋਂ ਬਾਅਦ ਜੀਰਾ ਪਾਊਡਰ ਖਾਓ, ਪਾਚਨ ਕਿਰਿਆ ਠੀਕ ਰਹੇਗੀ। ਨੰਬਰ ਬੱਤੀ, ਜੇਕਰ ਕੋਈ ਤੁਹਾਨੂੰ ਆਪਣਾ ਰਾਜ਼ ਦੱਸਦਾ ਹੈ ਤਾਂ ਸਮਝੋ ਕਿ ਉਸ ਬੰਦੇ ਨੇ ਆਪਣੀ ਇੱਜ਼ਤ ਤੁਹਾਡੇ ਹਵਾਲੇ ਕਰ ਦਿੱਤੀ ਹੈ। ਨੰਬਰ ਤੇਤੀ, ਸਰਦੀਆਂ ਵਿੱਚ ਅੰਜੀਰ ਦਾ ਸੇਵਨ ਕਰਨ ਨਾਲ ਛਾਤੀ 'ਤੇ ਜੰਮਿਆ ਹੋਇਆ ਬਲਗਮ ਬਹੁਤ ਹੀ ਬਾਹਰ ਨਿਕਲ ਜਾਂਦਾ ਹੈ ਅਤੇ ਖਾਂਸੀ ਤੋਂ ਬਹੁਤ ਹੀ ਰਾਹਤ ਮਿਲਦੀ ਹੈ। ਨੰਬਰ ਚੌਂਤੀ, ਅਨਪੜ੍ਹ ਹੋਣਾ ਮੂਰਖਤਾ ਦੀ ਨਿਸ਼ਾਨੀ ਨਹੀਂ, ਪੜ੍ਹੇ ਲੋਕ ਲਿਖੇ ਲੋਕ ਵੀ ਮੂਰਖ ਹੁੰਦੇ ਹਨ। ਨੰਬਰ ਪੈਂਤੀ, ਸਰਦੀਆਂ ਵਿੱਚ ਸਰ੍ਹੋਂ ਦੇ ਤੇਲ ਵਿੱਚ ਤਿੰਨ ਚਾਰ ਲਸਣ ਦੀਆਂ ਕਲੀਆਂ ਪਾ ਕੇ ਪਕਾ ਲਓ ਅਤੇ ਠੰਡਾ ਹੋਣ ਤੋਂ ਬਾਅਦ ਉਸ ਦੀ ਮਾਲਿਸ਼ ਕਰੋ। ਇਸ ਇਹ ਸਰੀਰ ਦੇ ਕਿਸੇ ਵੀ ਦਰਦ ਤੋਂ ਆਰਾਮ ਦਿੰਦਾ ਹੈ। ਨੰਬਰ ਛੱਤੀ, ਇੱਕ ਚੰਗੇ ਇਨਸਾਨ ਦੀ ਵੀ ਬੁਰੀ ਆਦਤ ਹੁੰਦੀ ਹੈ ਕਿ ਉਹ ਸਾਰੇ ਇਨਸਾਨਾਂ ਨੂੰ ਚੰਗਾ ਹੀ ਸਮਝਦਾ ਹੈ। ਨੰਬਰ ਸੈਂਤੀ, ਖਾਲੀ ਪੇਟ ਐਲੋਵੇਰਾ ਜੂਸ ਪੀਣ ਨਾਲ ਸਾਡੇ ਸਰੀਰ ਦੇ ਜ਼ਹਿਰੀਲੇ ਪਦਾਰਥ ਬਾਹਰ ਨਿਕਲ ਜਾਂਦੇ ਹਨ। ਇਸ ਦੇ ਨਾਲ ਸਾਡੀ ਪਾਚਨ ਕਿਰਿਆ ਵੀ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਅਠੱਤੀ, ਚੰਗੀ ਸੋਚ ਬੰਦੇ ਨੂੰ ਹਮੇਸ਼ਾ ਚੰਗਾ ਰਸਤਾ ਦਿਖਾਉਂਦੀ ਹੈ। ਨੰਬਰ ਉਨਤਾਲੀ, ਜੀਰੇ ਦਾ ਪਾਊਡਰ ਖਾਣ ਨਾਲ ਇਸ ਨਾਲ ਸਾਡੀ ਪਾਚਨ ਕਿਰਿਆ ਬਿਲਕੁਲ ਹੀ ਠੀਕ ਹੋ ਜਾਂਦੀ ਹੈ। ਨੰਬਰ ਚਾਲੀ, ਗਲਤੀ ਹੋਣ 'ਤੇ ਡਰਨ ਨਾਲੋਂ ਕੁਝ ਵੀ ਨਹੀਂ ਕਰਨਾ ਸਭ ਤੋਂ ਵੱਡੀ ਗਲਤੀ ਹੈ। ਨੰਬਰ ਇਕਤਾਲੀ, ਸਖਿਆ ਸੁੱਕਿਆ ਹੋਇਆ ਪੁਦੀਨਾ ਅਤੇ ਸ਼ਹਿਦ ਦਾ ਮਿਸ਼ਰਣ ਨਿਯਮਤ ਪੀਰੀਅਡਸ ਦੀ ਸਮੱਸਿਆ ਨੂੰ ਖਤਮ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਬਿਆਲੀ, ਦੁਨੀਆ ਵਿੱਚ ਆ ਕੇ ਪੱਥਰ ਜਿਹਾ ਜਿਗਰਾ ਰੱਖੋ, ਦੁਸ਼ਮਣਾਂ 'ਤੇ ਨਹੀਂ ਦੋਸਤਾਂ 'ਤੇ ਨਜ਼ਰ ਰੱਖੋ। ਨੰਬਰ ਤਰਤਾਲੀ, ਪ੍ਰੈਗਨੈਂਸੀ ਦੇ ਦੌਰਾਨ ਲਸਣ ਖਾਣਾ ਕਾਫੀ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਲਸਣ ਦੀ ਤਸੀਰ ਗਰਮ ਹੁੰਦੀ ਹੈ, ਇਸ ਲਈ ਇਹ ਪੇਟ ਵਿੱਚ ਪਲ ਰਹੇ ਬੱਚੇ ਦੇ ਵਾਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦਾ ਹੈ। ਨੰਬਰ ਚੁਤਾਲੀ, ਸੱਪਾਂ ਤੋਂ ਵੀ ਖਤਰਨਾਕ ਹੋ ਗਿਆ ਹੈ ਅੱਜ ਕੱਲ੍ਹ ਦਾ ਇਨਸਾਨ। ਸੱਪ ਤਾਂ ਆਪਣੀ ਸੁਰੱਖਿਆ ਲਈ ਡੱਸਦਾ ਹੈ ਅਤੇ ਇਨਸਾਨ ਆਪਣੇ ਮਤਲਬ ਦੇ ਲਈ। ਨੰਬਰ ਪੰਤਾਲੀ, ਸੌਂਫ ਮੂੰਹ ਨੂੰ ਇਨਫੈਕਸ਼ਨ ਫਰੈਸ਼ ਸੋਰੀ ਫਰੈਸ਼ ਰੱਖਣ ਦੇ ਨਾਲ ਨਾਲ ਐਸਿਡਿਟੀ ਤੋਂ ਵੀ ਰਾਹਤ ਦਿੰਦੀ ਹੈ। ਇਸ ਦੇ ਇਸ ਵਿੱਚ ਅਸੀਂ ਚਬਾ ਕੇ ਖਾ ਸਕਦੇ ਹਾਂ, ਫਿਰ ਇਸ ਵਿੱਚ ਚਾਹ ਬਣਾ ਕੇ ਵੀ ਪੀ ਸਕਦੇ ਹਾਂ। ਇਹ ਤੁਹਾਡੇ ਲਈ ਦੋਵਾਂ ਤਰੀਕਿਆਂ ਲਈ ਬਹੁਤ ਹੀ ਫਾਇਦੇਮੰਦ ਰਹੇਗਾ। ਨੰਬਰ ਛਿਆਲੀ, ਜ਼ਰੂਰਤ ਤੋਂ ਜ਼ਿਆਦਾ ਹੁਸ਼ਿਆਰੀ ਅਤੇ ਜ਼ਰੂਰਤ ਤੋਂ ਜ਼ਿਆਦਾ ਵਿਸ਼ਵਾਸ ਹਮੇਸ਼ਾ ਨੁਕਸਾਨਦਾਇਕ ਹੁੰਦਾ ਹੈ। ਨੰਬਰ ਸੰਤਾਲੀ, ਦੇਖੋ ਕਿ ਲਾ ਗੁਣਗੁਣਾ ਪਾਣੀ ਪੀਣ ਨਾਲ ਗੁਨਗੁਨੇ ਪਾਣੀ ਵਿੱਚ ਇੱਕ ਚੁਟਕੀ ਨਮਕ ਅਤੇ ਇੱਕ ਚੁਟਕੀ ਫਟਕੜੀ ਦਾ ਚੂਰਨ ਮਿਲਾ ਕੇ ਸੁੱਕਾ ਸ਼ਾਮ ਸੁਬਾਹ ਸ਼ਾਮ ਗਰਾਰੇ ਕਰਨ ਨਾਲ ਕੋਲਸਲ ਤੋਂ ਬਹੁਤ ਹੀ ਜ਼ਿਆਦਾ ਰਾਹਤ ਮਿਲਦੀ ਹੈ। ਨੰਬਰ ਅਠਤਾਲੀ, ਜ਼ਿੰਦਗੀ ਇੰਨੀ ਖਰ ਗਰੀਬੀ ਕਦੇ ਨਹੀਂ ਬਣਾਇਆ ਕਿ ਵਕਤ ਦੀ ਦੇਖ ਤੁਹਾਨੂੰ ਦੂਜਿਆਂ ਤੋਂ ਮੰਗਣੀ ਪਵੇ। ਨੰਬਰ ਉਣੰਜਾ, ਹੱਸਣ ਨਾਲ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਅਤੇ ਖੂਨ ਦਾ ਸੰਚਾਰ ਵੀ ਬਿਹਤਰ ਹੁੰਦਾ ਹੈ। ਨੰਬਰ ਪੰਜਾਹ, ਪਹਿਲਾਂ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਕਿਨਾਰਾ ਰਹਿੰਦਾ ਹੈ ਅਤੇ ਹੁਣ ਕਣਾਂ ਵਿੱਚ ਹੀ ਜ਼ਿੰਦਗੀ ਥੋੜ੍ਹੀ ਜਿਹੀ ਰਹਿ ਗਈ ਹੈ। ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।